ਉਹ ਕਿਵੇਂ ਬਾਈ ਆਉਣੇ?
ਕਿਵੇਂ ਲੱਖੇ?
ਕਿਵੇਂ ਛਿੰਦੇ?
ਹੋਰ ਲੱਖੇ?
ਠੀਕ ਆ, ਵਧੀਆ।
ਕਿਵੇਂ ਝੁਲਸਿਆ ਪਿਆ?
ਝੁਲਸਿਆ ਬਸ, ਗਰਮੀ ਆ ਹੁਣ ਯਾਰ, ਝੁਲਸੇ ਤਾਂ ਰਹਿਣਾ ਹੀ ਆ।
ਨਹੀਂ, ਕੋਈ ਹੋਰ ਟੈਨਸ਼ਨ ਲੱਗਦੀ।
ਕੀ ਗੱਲ ਹੋ ਗਈ?
ਟੈਨਸ਼ਨ ਯਾਰ, ਪੈਸੇ ਦੇਣੇ ਸੀ ਇੱਕ ਘਰ ਦੇ।
ਅੱਛਾ।
ਤੇ ਬਾਕੀ ਤਾਂ ਦੋਵਾਂ ਚਾਰਾਂ ਘਰਾਂ ਦੇ ਦੇਣੇ ਸੀ, ਉਹ ਤਾਂ ਮੈਂ ਜਾਣੀ ਕਿ ਸਿੱਧਾ ਵਿਆਜ ਦੇਤਾ ਉਹਨਾਂ ਨੂੰ।
ਅੱਛਾ।
ਆ ਕੀ ਲੱਗਿਆ?
ਕਿਸੇ 2 ਸਾਲ ਹੋ ਗਏ ਜਾਂ ਕਿਸੇ ਦੇ 3 ਸਾਲ ਹੋ ਗਏ, ਸਿੱਧਾ ਵਿਆਜ ਦੇਤਾ। ਇੱਕ ਯਾਰ ਅੜਿਆ ਪਿਆ ਯਾਰ ਬੰਦਾ ਯਾਰ।
ਅੱਛਾ।
ਬਲਕਰਨਾ ਨਹੀਂ?
ਹਾਂ।
ਉਹ ਅੜਿਆ ਪਿਆ ਯਾਰ। ਉਹ ਆਂਹਦਾ ਮੈਂ 6 ਮਹੀਨਿਆਂ ਬਾਅਦ ਹੀ ਵਿਆਜ ਲਾਉਂਗਾ ਫੇਰ।
ਅੱਛਾ।
ਇੰਨਾ ਯਾਰ?
ਇੰਨਾ ਵਿਆਜ ਲਾਊਗਾ ਬਾਈ?
ਹਾਂ, ਤੇ ਸਾਲ ਹੋ ਗਏ ਦੋ ਯਾਰ, ਤੇ ਐਂ ਤਾਂ ਪੈਸੇ ਹੀ ਬਹੁਤ ਬਣ ਜਾਣਗੇ ਯਾਰ।
ਐਂ ਤਾਂ ਦੱਸ,
ਫਿਰ ਤਾਂ ਤੂੰ ਕਰਜ਼ਾ ਲਾਹ ਹੀ ਨਹੀਂ ਸਕਦਾ ਉਹਦਾ ਤਾਂ।
ਹਾਂ, ਤਾਂ ਹੀ ਆ।
ਖਤਮ ਕਰ ਦੂੰਗਾ ਐਂ ਤਾਂ ਤੈਨੂੰ।
ਚੱਲ ਗਏ ਅਸੀਂ ਨਾਲ।
ਹੋਰ ਯਾਰ, ਨਾਲ ਚੱਲੋ ਜੇ ਮੰਨ ਜੇ ਗੱਲ ਤਾਂ ਯਾਰ।
ਘਰੇ ਹੀ ਹੋਊਗਾ ਤੇ ਚੱਲੀਏ।
ਚਲੋ।
ਚਲੋ ਫਿਰ।
ਚਲ ਆ ਚੱਲੀਏ।
ਆ ਜਾਓ। ਘਰੇ ਹੀ ਹੋਊਗਾ ਯਾਰ ਉਹ ਬਾਈ
ਕਰ ਗਈ ਗੱਲ ਯਾਰ।
ਗਰੀਬਾਂ ਨੂੰ
ਬਲਕਰਨ।
ਗਰੀਬਾਂ ਨੂੰ ਯਾਦ ਕਰੋ, ਗਰੀਬ
ਆਣਾ ਹੀ ਪਊ।
ਬਾਈ ਕਿਵੇਂ ਆ?
ਹਾਜ਼ਰ। ਹਾਂ ਬਾਈ, ਠੀਕ ਆ, ਵਧੀਆ
ਠੀਕ ਠਾਕ।
ਹੋਰ ਬਾਈ?
ਵਧੀਆ।
ਕੰਮ ਆਏ ਸੀ ਇੱਕ ਤੇਰੇ ਕੋਲੇ
ਬੋਲੋ।
ਲੱਖੇ ਬਾਬਤ।
ਲੱਗਿਆ ਕਿਹੜਾ ਕੰਮ ਆ, ਬੋਲ।
ਬਾਈ ਉਹੀ ਯਾਰ, ਤੇਰੇ ਪੈਸੇ ਦੇਣੇ ਸੀ ਯਾਰ ਉਹ ਬਾਅਦ।
ਪੈਸੇ ਦੇ, ਮੈਂ ਤੈਨੂੰ ਕਹਿਣਾ ਕਾਗਜ਼ ਲੈ ਜਾ ਆਪਦੇ।
ਕਾਗਜ਼ ਦਾ ਯਾਰ ਬਾਈ ਤੂੰ ਵਿਆਜ ਹੀ ਬਹੁਤ ਲਾਈ ਜਾਂਦਾ ਯਾਰ ਮੈਨੂੰ ਯਾਰ, ਵਿਆਜ ਨੂੰ ਵਿਆਜ ਲਾਈ ਜਾਂਦਾ ਯਾਰ।
ਤੈਨੂੰ ਪਤਾ ਵੀ ਮੇਰਾ ਪਹਿਲੇ ਦਿਨ ਦਾ ਅਸੂਲ ਆ, ਆਪਾਂ 6 ਮਹੀਨਿਆਂ ਬਾਅਦ ਹਿਸਾਬ ਕਰਕੇ ਵਿਆਜ ਨੂੰ ਫਿਰ ਗਾਂਹ ਵਿਆਜ ਲਾਈਦਾ।
ਬਾਈ ਮੈਂ ਜਿੰਨੇ ਘਰਾਂ ਦੇ ਦਿੱਤੇ ਨਾ, ਸਿੱਧਾ ਵਿਆਜ ਦਿੱਤਾ, ਭਲਾ 2 ਸਾਲ ਹੋ ਗਏ ਨਾ।
ਗਰੀਬ ਬੰਦਾ ਇੰਨਾ ਨਾ ਰਗੜ।
ਗਰੀਬ ਬੰਦਾ ਯਾਰ, ਧੱਕਾ ਨਾ ਕਰ ਇਹਦੇ ਨਾਲ।
ਨਹੀਂ, ਧੱਕਾ ਦਾ ਕਿਹੜਾ ਯਾਰ, ਪੈਸੇ ਦਿੱਤੇ ਆ, ਪੈਸੇ ਲੈ ਕੇ ਮੁੜ ਕੇ ਮੂੰਹ ਦੇਣ ਵਾਰੀ ਆਈ ਹੁੰਦਾ ਸਾਰਿਆਂ ਦਾ।
ਉਹ ਐ ਨਹੀਂ ਹੁੰਦਾ ਯਾਰ।
ਤੁਹਾਡੀਆਂ ਗਰਜਾਂ ਕੱਢੀ ਦੀਆਂ।
ਯਾਰ ਮਦਦ ਕੀਤੀ ਆ ਫਿਰ ਬਾਈ ਯਾਰ, ਐਂ ਤਾਂ ਨਹੀਂ ਹੁਣ ਵੀ ਤੂੰ ਮੈਨੂੰ ਵਿਆਜ ਨੂੰ ਵਿਆਜ, ਜੇ ਮਦਦ ਦਾ ਮਦਦ ਰੱਖ ਫਿਰ ਮੇਰੀ।
ਹਾਂ।
ਮੈਂ ਤੇਰੀ ਮਦਦ ਕਰੀ ਆ ਤੇ ਹੁਣ
ਸਿੱਧਾ ਮੂਲ ਦਾ ਵਿਆਜ ਲੈ ਲੈ ਯਾਰ, ਵੀ ਮੂਲ ਦਾ ਵਿਆਜ ਤੈਨੂੰ ਦਿੰਨਾ ਮੈਂ ਯਾਰ।
ਨਹੀਂ ਤੇ ਫਿਰ ਯਾਰ ਮੈਂ ਕਮਾਏ ਆ ਪੈਸੇ, ਇਸ ਗੱਲ ਵਾਸਤੇ ਕਮਾਏ ਵੀ ਮੈਂ ਤੁਹਾਡੀ ਮਦਦ ਕਰਦਾ ਰਵਾਂ ਤੇ ਪੈਸੇ ਵੀ ਮੋੜਦਾ ਰਹੂੰ ਤੁਸੀਂ। ਮੈਂ ਵਿਆਜ ਖੱਟਣ ਖਾਤਰ ਕਮਾਈ ਕਰੀ ਹੈਗਾ।
ਬਾਈ ਇੰਨਾ ਵੀ ਨਹੀਂ ਧੱਕਾ ਚਾਹੀਦਾ, ਫਿਰ ਮੂਲ ਦਾ ਵਿਆਜ ਲੈ ਲੈਣਾ, ਵਿਆਜ ਦਾ ਵਿਆਜ ਤਾਂ ਨਾ ਲੈ ਬਾਈ ਯਾਰ।
ਨਹੀਂ ਯਾਰ, ਯਾਰ ਲੱਖਿਆ ਵੀ ਤੈਨੂੰ ਪਤਾ ਵੀ ਮੈਂ ਤਾਂ ਫਿਰ ਆਈਂ ਵਿਆਜ ਲਾਉਣਾ ਹੁੰਦਾ ਯਾਰ।
ਹਾਂਜੀ।
ਤੂੰ ਹੁਣ ਵਕੀਲ ਲੈ ਕੇ ਆਇਆ ਆਪਦੇ ਨਾਲ।
ਉਹ ਵਕੀਲ ਵਾਲੀ ਕਿਹੜੀ ਗੱਲ ਆ ਯਾਰ, ਦੱਸ।
ਵਕੀਲ ਵਾਲੀ ਗੱਲ ਹੀ ਆ, ਪੈਸੇ ਇਹਨੂੰ ਦਿੱਤੇ ਆ ਤੁਸੀਂ ਐਵੇਂ ਨਾ ਤਿੰਨਾਂ ਚੋਂ ਨਾ 13 ਚੋਂ।
ਗੱਲ ਕਿਹੜੀ ਨਹੀਂ ਤੇ ਗੱਲ ਕਿਹੜੀ ਆ, ਗਰੀਬ ਬੰਦਾ ਐਵੇਂ ਤਾਂ ਨਹੀਂ ਇਹਨੂੰ ਦੱਸ ਯਾਰ।
ਤੁਹਾਡੇ ਨਾਲ ਮੇਰਾ ਕੋਈ ਗੱਲ ਨਹੀਂ, ਤੁਹਾਡੇ ਨਾਲ ਮੇਰਾ ਕੀ ਗੱਲਬਾਤ ਯਾਰ ਤੁਹਾਡੀ? ਤੁਸੀਂ ਉਹੀ ਨਾ, ਤੁਸੀਂ ਪੈਸੇ ਲੈਣ ਵਾਰੀ ਨਹੀਂ ਸੀ, ਪੈਸੇ ਦੇਣ ਵਾਰੀ ਨਹੀਂ।
ਨਹੀਂ ਤੇ ਜਦੋਂ ਸਾਨੂੰ ਲੋੜ ਹੁੰਦੀ ਆ ਨਾ ਗਰੀਬਾਂ ਤੱਕ, ਉਦੋਂ ਤੁਸੀਂ ਵਿਹੜੇ 'ਚ ਵੜ ਜਾਂਦੇ ਆ।
ਆਹ
ਵਿਹੜਾ ਜਿਤਾਉਂਦਾ ਜਦੋਂ ਤੂੰ ਸਰਪੰਚੀ ਦੇ ਇਲੈਕਸ਼ਨ ਲੜੇ ਸੀ, ਇਸੇ ਵਿਹੜੇ ਨੇ ਜਿਤਾਇਆ ਸੀ ਤੈਨੂੰ।
ਉਹ ਤੁਹਾਡੇ ਭਲੇ ਵਾਸਤੇ ਵਰਤੇ, ਜੇ ਅਸੀਂ ਸਰਪੰਚ
ਹਾਂ
ਹੁਣ ਹੁਣ ਗੱਲ ਨਹੀਂ ਸੁਣਦੇ।
ਨਾ ਬਣੀਏ ਤੁਹਾਡਾ ਕੁਝ ਬਣੇ ਹੀ ਨਾ, ਤੁਹਾਡੇ ਲੈਟਰੀਆਂ ਨਾ ਬਣਨ, ਅਸੀਂ ਗਰੰਟਾਂ ਲੈ ਕੇ ਆਉਣੇ ਆ।
ਹਾਂ, ਦਿਮਾਗ ਤੁਹਾਡੇ ਦਿਮਾਗ ਖਰਾਬ ਹੋ ਜਾਂਦੇ ਆ ਗਰਾਂਟਾਂ ਖਾ ਖਾ।
ਹਾਂ, ਮਾੜਾ ਬੰਦਾ ਸਰਪੰਚ ਬਣ ਗਿਆ ਤਾਂ ਥੜੇ ਨਹੀਂ ਚੜ੍ਹਨ ਦਿੰਦੇ ਉਤਲੇ।
ਹਾਂ, ਚੜਨ ਨਹੀਂ ਦਿੰਦੇ
ਹਾਂ
ਚਲੋ ਬਾਈ ਯਾਰ,
ਤੇ ਗਰਾਂਟਾਂ ਵੀ ਤੁਸੀਂ ਖਾਂਦੇ ਆ।
ਹਾਂ
ਕੋਈ ਨਹੀਂ, ਗਰਮ ਨਾ ਹੋ,
ਹਾਂ,
ਹਾਂ
ਪੈਸੇ ਆਪਾਂ ਇਹਦੇ ਦੇ ਦਿੰਨੇ ਆ।
ਇਹ ਕਿਹੜੀ ਗੱਲ ਯਾਰ? ਨਹੀਂ, ਇਹ ਬੰਦਾ ਬਹੁਤ ਹੋਰ ਹਿਸਾਬ ਦਾ, ਫਿਰ ਇਹ ਨਾ ਗੁਣ ਭੁੱਲ ਜਾਂਦਾ
ਕੋਈ ਕੋਈ ਬਾਈ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਓ ਯਾਰ ਇਹਦੇ ਘਰੇ ਆਏ ਆਪਾਂ, ਗਰਮ ਨਹੀਂ ਹੋਣਾ ਤੇ
ਯਾਰ ਗੱਲ ਸੁਣੋ, ਮੇਰੇ ਪੈਸੇ ਦੇ ਦਿਓ ਆ, ਤੁਹਾਡਾ ਵਿਆਜ ਬੰਦ, ਆਪਦੇ ਕਾਗਜ਼ ਲੈ ਜਾਓ, ਪੈਸੇ ਦੇ ਜਾ ਲੱਖਿਆ।
ਬਾਈ ਦੇ ਦਿਆਂ, ਕੋਈ ਨਹੀਂ
ਹਾਂ, ਮੇਰੇ
ਆ ਯਾਰ।
ਸਾਰਾ ਤੈਨੂੰ ਵਿਆਹ ਕੋਈ ਨਹੀਂ ਕਰਦੀ ਬੰਦ ਬਾਈ,
ਗਾਂਹ ਨੂੰ ਤੇਰਾ ਵਿਹਾਰ ਮੇਰੇ ਨਾਲ ਬੰਦ ਜੇ ਆ, ਵਕੀਲ ਨਾਲ ਲੈ ਕੇ ਆਉਣੇ ਆਪਦੇ।
ਸਿੰਧਿਆ, ਗੱਲ ਸੁਣ ਲੈ ਮੇਰੀ ਧਿਆਨ ਨਾਲ।
ਕਰਦੀ ਮੇਰੀ ਗੱਲ ਸੁਣ।
ਕਿਸੇ ਦੇ ਘਰੇ ਆ ਕੇ ਆਏਂ ਨਹੀਂ ਬੋਲੀ ਜਾਂਦਾ।
ਵਾਲੀ ਕਿਹੜੀ ਗੱਲ?
ਇਹ ਹੁਣ ਤੇਰੇ ਮੈਂ ਜਿਹੜੇ ਪੈਸੇ ਬਣਦੇ ਆ ਸਣੇ ਵਿਆਜ, 6 ਮਹੀਨਿਆਂ ਦੇ ਹਿਸਾਬ ਨਾਲ ਤੈਨੂੰ ਦੇ ਜੂੰ।
ਸਣੇ ਵਿਆਜ, ਦੇ ਜਾ।
ਪਰ ਇਹ ਗੱਲ ਨਾ ਥੋੜੇ ਦਿਨਾਂ 'ਚ ਤੈਨੂੰ ਪਤਾ ਲੱਗ ਜਾਣਾ ਤੇ ਤੇਰਾ
ਵੀ ਕਿਸੇ ਨਜਾਇਜ਼ ਬੰਦੇ ਦੇ ਮੈਂ ਪੈਸੇ ਖਾਧੇ ਨਜਾਇਜ਼।
ਜੇ ਸਾਨੂੰ ਕੁਛ ਹੋ ਗਿਆ ਨਾ, ਸਾਡੇ ਕੋਲ ਇੰਨਾ ਪੈਸਾ, ਅਸੀਂ ਦੁਬਾਰਾ ਜਨਮ ਲੈ ਲਾਂਗੇ।
ਸਵਰਗ, ਓ ਬਾਈ, ਸਵਰਗ ਨਰਕ ਇੱਥੇ ਹੀ ਐ, ਜਿਆਦੇ ਦੂਰ ਨਹੀਂ, ਜੇ ਬੰਦਾ ਸੋਚੇ ਤਾਂ, ਪਰ ਬੰਦਾ ਸੋਚਦਾ ਨਹੀਂ।
ਇੱਥੇ ਹੀ ਆ।
ਓਏ, ਅਸੀਂ ਮਿੰਟਾਂ 'ਚ ਡਾਕਟਰ ਖਰੀਦ ਲਿਆਵਾਂਗੇ ਵੱਡੇ ਤੋਂ ਵੱਡਾ।
ਕੋਈ ਡਾਕਟਰ ਨਹੀਂ ਕੰਮ ਕਰਦਾ ਬਾਈ।
ਚੱਲ ਯਾਰ, ਚੱਲ, ਇਹਦਾ ਦਿਮਾਗ ਖਰਾਬ ਹੈ, ਪੈਸੇ ਨਹੀਂ।
ਇੰਨਾ ਪੈਸਾ ਕਾਹਦੇ ਵਾਸਤੇ ਕਮਾਇਆ?
ਮੈਂ ਤਾਂ ਪੰਚਾਇਤ ਲੈ ਕੇ ਆਇਆ।
ਇਹਨਾਂ ਗਰੀਬਾਂ ਨੂੰ ਅਕਲ ਹੀ ਨਹੀਂ ਹੁੰਦੀ ਯਾਰ, ਮਾਰੀ ਜਾਂਦੀ ਆ। ਓਏ ਓ ਲੱਖਾ, ਹਾਂ, ਉਹ ਕਿਹੜਾ?
ਓ ਕਿਵੇਂ ਆ ਬਾਈ? ਓ ਕਿਵੇਂ ਆ ਬਾਈ, ਕੀ ਹੋ ਗਿਆ?
ਆਇਓ, ਬਚਾ ਲਓ ਓਏ। ਆ ਲੱਖੇ।
ਆ ਜਾਓ ਓਏ, ਆ ਜਾਓ, ਬਾਈਬਲ ਕਰਨਾ ਡਿੱਗਿਆ ਪਿਆ ਓਏ। ਆ ਜਾਓ ਯਾਰ, ਬਾਈਬਲ ਕਰਨਾ। ਓ ਕੀ ਹੋ ਗਿਆ?
ਲੱਖਾ, ਮੈਨੂੰ ਲੱਗਦਾ ਚੂਲਾ ਨਿਕਲ ਗਿਆ ਓਏ।
ਓ ਯਾਰ,
ਓਏ, ਮੈਨੂੰ ਚੱਕ ਕੇ ਲੈ ਇੱਥੋਂ ਨਾ, ਓਏ ਗਾ ਤੋਂ ਹੱਥ ਪਾ ਲਓ ਇੱਥੇ। ਓਏ, ਰੇਟ ਹੱਥ ਪਾ ਲਓ ਓਏ ਲੱਖਾ। ਓਏ, ਡਾਕਟਰ ਕੋਲ ਲੈ ਜਾਓ, ਸਾਡੇ ਘਰੇ ਹੈ ਨਹੀਂ ਕੋਈ। ਹਾਏ ਓਏ।
ਪਤੰਦਰਾਂ ਦਾ ਸਾਨੂੰ ਤਾਂ ਲੋੜ ਹੀ ਨਹੀਂ, ਵੱਡੇ ਵੱਡੇ ਡਾਕਟਰ ਲੈ ਆਵਾਂਗੇ ਅਸੀਂ, ਹੈਂ।
ਡਾਕਟਰ ਕੰਮ ਦੇ ਗਏ ਤੈਨੂੰ?
ਡਾਕਟਰ ਆ ਗਏ ਹੁਣ। ਇਹਦਾ ਯਾਰ
ਨਹੀਂ ਕੰਮ ਆਉਂਦਾ ਬੰਦੇ ਦੇ।
ਜਾਨ ਨਿਕਲਦੀ ਜਾਂਦੀ ਆ।
ਹੁਣ ਡਾਕਟਰ ਕੰਮ ਆ ਗਿਆ।
ਓਏ, ਮੇਰੇ ਟੀਕਾ ਧੜਕ ਦਾ ਵੀ ਲਵਾ ਦੇ, ਦਰਦ ਦਾ ਵੀ।
ਓਏ, ਮੰਜੇ ਤੇ
ਮੰਜੇ ਤੇ ਮਾਰੋ, ਮਾਰੇ
ਹੌਲੀ ਹੌਲੀ ਯਾਰ। ਆਹ, ਰੋਈ ਜਾਂਦਾ ਪਤੰਦਰ, ਹੈਂ।
ਅਸੀਂ ਵਿਆਜ ਨਾ ਲਾ, ਨਾ ਲਾ, ਨਾ।
ਐਂ ਹੀ ਹੁੰਦਾ ਬਾਈ ਵਿਆਜ ਵਾਲਿਆਂ ਦਾ। ਉਹ ਜਾਣਦੇ ਨਹੀਂ ਬਾਈ ਵਿਆਜ ਨੂੰ।
ਮੈਨੂੰ ਲੈ ਜਾ ਚੱਕ।
ਸਵਰਗ ਇੱਥੇ ਹੀ ਆ।
ਹਾਂ।
ਮੈਨੂੰ ਲੈ ਜਾ ਚੱਕ ਕੇ।
ਉਹੀ ਆਖਿਆ ਯਾਰ, ਸਮਝਾਈ ਸਮਝਦੇ ਲੋਕ ਯਾਰ।
ਗਲਤੀ ਹੋ ਗਈ।
ਸਮਝਦੇ ਨਹੀਂ ਯਾਰ।
ਸਮਝਦੇ ਨਹੀਂ ਯਾਰ ਬਾਈ ਯਾਰ,
ਗਲਤੀ ਹੋ ਗਈ, ਮੈਨੂੰ ਲੈ ਜਾ।
ਉਹ ਚੱਲ, ਸਾਡੇ ਅੱਗੇ ਨਾ ਗਲਤੀ ਮੰਨ, ਰੱਬ ਕੋਲੋਂ ਮੰਨ।
ਜਿੰਨਾ ਵਿਆਜ ਜਾਇਜ਼ ਬਣਦਾ ਓਨਾ ਲੈਣਾ ਚਾਹੀਦਾ।
ਹਾਂ ਹਾਂ, ਰੱਬ ਕੋਲੇ ਮਾਫੀ ਮੰਗ, ਗਲਤੀ ਹੋ ਗਈ ਜਿਹੜੀ ਤੇਰੇ ਕੋਲੇ। ਗਾਂਹ ਤੋਂ ਇਹੋ ਜਿਹੇ ਕੰਮ ਨਾ ਕਰਿਆ ਕਰ, ਵਿਆਜ ਵੂਜ ਲਾਉਣਾ ਇਹ।
ਆ ਮੇਰਾ ਚੂਲਾ।
ਲੈ ਹੁਣ ਕੋਈ ਮਾਂਦਰੀ ਸੱਦਣਾ ਪੈਣਾ, ਪਤੰਦਰ ਕੱਲਾ ਹੀ ਅੱਜ ਘਰੇ।
ਨਹੀਂ, ਇਹਨੂੰ ਕਿੱਥੇ ਲੋੜ ਹੈ?
ਇਹਨੂੰ ਡਾਕਟਰ ਦੀ ਲੋੜ ਹੀ ਨਹੀਂ।
ਓ ਮੈਨੂੰ ਮਾਫ ਕਰ ਦੇ।
ਮਾੜਾ ਜਿਹਾ ਪਰੇ ਦਾ ਕਰਾਓ।
ਓ ਪੁੱਤ, ਮਾਫ ਕਰ ਦੇ, ਮੈਂ ਗਲਤੀ ਹੋ ਗਈ ਓਏ। ਓ ਪੁੱਤ, ਮੇਰਾ ਇਲਾਜ ਕਰ। ਓ ਮੇਰਾ ਮੁੰਡਾ ਘਰੇ ਨਹੀਂ ਆ ਪੁੱਤ।
ਚੱਲ ਐਂ ਕਰ ਲੱਖੇ।
ਫੋਨ ਲਾਈਏ ਯਾਰ।
ਇਹਦੇ ਘਰਦਿਆਂ ਨੂੰ ਫੋਨ, ਘਰੇ
ਓ ਘਰੇ ਨਹੀਂ।
ਅੱਜ
ਓ ਗਏ ਵੇ, ਘੁੰਮਣ ਗਏ ਆ ਸ਼ਿਮਲੇ, ਸ਼ਿਮਲੇ ਗਏ ਆ ਓਏ।
ਉਹ ਕੋਈ ਲਾਉਣਾ ਫੋਨ, ਲਾਉਣਾ।
ਡਾਕਟਰ ਨੂੰ ਲਾ।
ਓ ਤੁਸੀਂ ਲੈ ਜਾਓ ਮੈਨੂੰ ਕਿਤੇ।
ਜਾਂ ਇਹਨੂੰ ਮੈਡੀਕਲ ਕਰ।
ਹੈਲੋ।
ਚੱਲ ਚੱਕ ਇਹਨੂੰ।
ਓ ਯਾਰ, ਮਾਂਦਰੀ ਸੱਦ ਲੈਨੇ ਕੋਈ ਯਾਰ। ਆਵੇ ਲਾਉਣਾ ਫੋਨ ਮੈਂ।
ਲਾ ਲਾ।
ਸੱਦ ਯਾਰ।
ਹੈਲੋ, ਕਿਵੇਂ ਬਾਈ?
ਹੰਬਾ ਦਾ ਵਜਨ ਯਾਰ ਦੱਸ।
ਉਹ ਨਾ ਯਾਰ, ਆਪਣਾ ਬਲਕਰਨਾ ਸੀ ਬਾਈ ਯਾਰ, ਤੇ ਉਹਦੇ ਨਾਲ ਯਾਰ ਮੈਨੂੰ ਲੱਗਦਾ ਚੂਲਾ ਉਤਰ ਗਿਆ ਯਾਰ, ਤੇ ਵੇਖ ਕੇ ਜਾਏਂਗਾ ਆ ਕੇ?
ਆ ਜਾ, ਆ ਜਾ ਬਾਈ ਬਣ ਕੇ ਯਾਰ। ਉਹ ਘਰੇ ਵੀ ਹੈ ਨਹੀਂ ਕੋਈ, ਇਕੱਲਾ ਹੀ ਅੱਜ ਪਤੰਦਰ ਉਹ ਦਰਖਤ ਤੇ ਪਤਾ ਨੀ ਟਾਹਣੀ ਟੂਣੀ ਵੱਢਦਾ ਸੀ, ਕੋਈ ਡਿੱਗ ਪਿਆ। ਆ ਜਾ ਯਾਰ ਬਾਈ ਬਣ ਕੇ, ਚੰਗਾ, ਓਕੇ।
ਨਹੀਂ ਤੇ ਕੀ ਕਰਦਾ ਸੀ ਉਹਦੇ ਤੇ ਚੜ ਕੇ? ਉਹ ਖੰਜੂਰਾਂ ਲੱਗੀਆਂ ਸੀ ਉਹਦੇ ਤੇ।
ਉਹ ਜਾਨਵਰ ਮਿੱਠਾ ਵਾ ਵਾ ਸੀ ਵੱਡਾ ਨਾ।
ਅਜੇ ਨਹੀਂ ਆ।
ਉਹ ਉਹੀ ਬੰਦਾ ਨਾ ਆਵੇ ਰੋਈ ਜਾਂਦਾ। ਨਾਲੇ ਕਿੰਨੇ ਕੁ ਦਿਨ ਹੋਏ ਇਹਨੂੰ ਆਖਿਆ ਸੀ ਯਾਰ ਇੱਥੇ ਹੀ ਆ ਸਾਰਾ ਕੁਝ, ਇੱਥੇ ਨਿਕਲ ਗਿਆ ਨਾ।
ਯਾਰ ਇਹਨੂੰ ਪਾਣੀ ਪੂਣੀ ਪਿਆ ਕੇ।
ਮੈਨੂੰ
ਸੈੱਟ ਹੋ ਕੇ ਪੈ।
ਪਾਣੀ ਲਿਆਓ ਯਾਰ, ਪਾਣੀ ਦਿਓ।
ਹੋ ਕੇ ਪੈ ਜਾ।
ਨਹੀਂ ਹਿੱਲਦਾ ਨਹੀਂ ਓਏ, ਹਿੱਲਦਾ ਨਹੀਂ ਚੂਲਾ।
ਨਹੀਂ ਹੁਣ ਵਿਆਜ ਵਾਲਾ ਪੈਸਾ ਕੰਮ ਕਰਦਾ ਤੇਰਾ? ਕਰਦਾ ਵਿਆਜ ਵਾਲਾ ਕੰਮ?
ਉਹ ਮੈਂ ਤੇ ਗਲਤੀ ਹੋ ਗਈ।